ਬੀਤੇ ਕੱਲ ਜਿਹੜਾ ਜਲੰਧਰ ਚ ਕਤਲ ਹੋਇਆ ਸੀ ਲੱਕੀ ਉਪਰਾਏ ਹਰਨ ਦਾ ਉਸ ਸਬੰਧ ਵਿੱਚ ਪੰਜਾਬ ਪੁਲਿਸ ਨੇ ਮੁਸਤੈਦੀ ਦੇ ਨਾਲ ਜਿਹੜਾ ਮੇਨ ਅਕਿਊਜ਼ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਸ਼ਿਮਿੰਦਰ ਪਾਸਿੰਗ ਉਹਨੂੰ ਅੰਮ੍ਰਿਤਸਰ ਰੂਰਲ ਨੇ ਰਸਟ ਕੀਤਾ ਕੱਲ ਜਿਸ ਵੇਲੇ ਕਟਾ ਵਾਪਰੀ ਤੁੰਤ ਮੁੱਖ ਮੰਤਰੀ ਸਾਹਿਬ ਨੇ ਡੀਜੀਪੀ ਸਾਹਿਬ ਨੂੰ ਹਦਾਇਤ ਦਿੱਤੇ ਕਿ ਇਸ ਕੇਸ ਦੀ ਨਿਜੀ ਤੌਰ ਤੇ ਇਹਦੇ ਤੇ ਇਨਵੈਸਟੀਗੇਸ਼ਨ ਕਰਕੇ ਇਹਨੂੰ ਤੁਰੰਤ ਪ੍ਰਾਇੋਰਟੀ ਨਾਲ ਹੱਲ ਕੀਤਾ ਜਾਵੇ। ਸੋ ਪੰਜਾਬ ਪੁਲਿਸ ਬੜੀ ਸਖਸ਼ਮ ਪੁਲਿਸ ਆ ਔਰ ਪੰਜਾਬ ਦੀ ਸਰਕਾਰ ਦੀ ਇਹ ਦ੍ਰਿੜਤਾ ਆ ਕਿ ਜਿਹੜਾ ਵੀ ਵਿਅਕਤੀ ਇਸ ਸਮਾਜ ਦੇ ਵਿੱਚ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਕਰੇਗਾ ਉਹਨੂੰ ਪੰਜਾਬ ਸਰਕਾਰ ਬਿਲਕੁਲ ਨਹੀਂ ਬਖਸ਼ੇਗੀ। ਚਾਹੇ ਉਹ ਕਿੱਧਰ ਵੀ ਹੋਵੇ ਪੰਜਾਬ ਪੁਲਿਸ ਉਹਨੂੰ ਲੱਭ ਕੇ ਲਿਆ ਗਈ ਔਰ ਉਹ ਵਿਅਕਤੀ ਸਲਾਖਾਂ ਦੇ ਪਿੱਛੇ ਹੋਏਗਾ ਸੋ ਇਸੇ ਤਰ੍ਹਾਂ ਨਾਲ 24 ਘੰਟਿਆਂ ਦੇ ਵਿੱਚ ਵਿੱਚ ਅਕਿਊਜ਼ ਲੱਭ ਲੈ ਗਿਆ ਔਰ ਜਿਹੜੇ ਹੋਰ ਨਾਲ ਰਿਲੇਟਡ ਅਕਿਊਜ਼ ਹੋਣਗੇ ਉਹਨਾਂ ਦੇ ਉੱਤੇ ਵੀ ਇਸਤਤੀ ਨਾਲ ਕਾਰਵਾਈ ਚੱਲ ਰਹੀ ਆ ਲੇਕਿਨ ਰੇਡਸ ਹੋ ਚੱਲ ਰਹੀਆਂ ਸੋ ਪੰਜਾਬ ਪ੍ਰਤੀ ਮੁੱਖ ਮੰਤਰੀ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਇਹ ਪ੍ਰਤੀਬੱਧਤਾ ਆ ਇਹ ਧ੍ਰਿੜਤਾ ਆ ਕਿ ਪੰਜਾਬ ਦੇ ਲੋਕਾਂ ਦੀ ਸਮਾਜਿਕ ਸੁਰੱਖਿਆ ਜਾਨ ਮਾਲ ਦੀ ਸੁਰੱਖਿਆ ਜਿਹੜੀ ਆ ਉਹ ਸਾਡੀ ਜ਼ਿੰਮੇਵਾਰੀ ਆ ਔਰ ਪੂਰਨ ਰੂਪ ਨਿਸ਼ਚਿਤ ਹੋ ਕੇ ਪੰਜਾਬ ਦੇ ਲੋਕ ਇਸ ਪੰਜਾਬ ਦੇ ਅੰਦਰ ਆਪਣੀ ਜ਼ਿੰਦਗੀ ਜਿਉਣ